ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਿਧਾਂਤ ਅਤੇ ਕੌਮੀ ਦਰਦ ਲੈ ਕੇ ਇਕੱਠੇ ਹੋਏ ਸਮੂਹ ਪੰਥ ਦਰਦੀ ਵੀਰੋ, ਭਾਈ ਸਾਹਿਬ ਭਾਈ ਗੁਰਬਖਸ਼ ਸਿੰਘ ਖਾਲਸਾ ਜੀ, ਜੋ 14 ਨਵੰਬਰ ਤੋਂ ਲਗਾਤਾਰ ਇਸ ਕੌਮੀ ਸੰਘਰਸ਼ ਵਾਸਤੇ ਇਸ ਜਗ੍ਹਾ ਤੇ ਬੈਠੇ ਹਨ, ਤੁਸੀਂ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇ ਰਹੇ ਹੋ। ਆਓ ਇੱਕ ਵਾਰ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲਾਈਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਗੱਲ ਇਹ ਕਹਿਣੀ ਚਾਹਾਂਗਾ ਕਿ ਸਾਡੇ ਨਾਲ ਇਹ ਗੱਲ ਕਿਉਂ ਵਾਪਰਦੀ ਹੈ, ਕਿਉਂਕਿ ਸਤਿਗੁਰ ਨੇ ਬਾਣੀ ਵਿੱਚ ਬੜਾ ਪਿਆਰਾ ਬਚਨ ਕਿਹਾ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਜਦੋਂ ਕੋਈ ਵੀ ਚੀਜ਼ ਆਪਣੇ ਅਸਲੀ ਮੂਲ ਨਾਲੋਂ ਟੁੱਟਦੀ ਹੈ ਤੇ ਸਚਾਈ ਹੈ ਉਹ ਆਪਣਾ ਵਜੂਦ ਗਵਾ ਬੈਠਦੀ ਹੈ। ਇਸ ਦੇਸ਼ ਵਿੱਚ ਜਿਸ ਨੇ ਵੀ ਅਕਲ ਦੀ ਗੱਲ ਕੀਤੀ ਹੈ, ਸਿਆਣਪ ਦੀ ਗੱਲ ਕੀਤੀ ਹੈ, ਕਿਸੇ ਨੂੰ ਜਗਾਉਣ ਦੀ ਗੱਲ ਕੀਤੀ ਹੈ, ਤੁਸੀਂ ਥੋੜਾ ਜਿਹਾ ਇਤਿਹਾਸ ਪਿੱਛੇ ਫਰੋਲੋ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜੇ ਚੰਗੇ ਕੰਮ ਕੀਤੇ ਹਨ ਤੇ ਬਾਬਰ ਦੀ ਚੱਕੀ ਪੀਹਣੀ ਪਈ ਹੈ। ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਕਿੰਨੇ ਪਰਉਪਕਾਰ ਕੀਤੇ ਹਨ। ਉਹਨਾਂ ਨੇ ਲੋੜਵੰਦਾਂ ਦੀ ਸੇਵਾ ਕੀਤੀ, ਪਾਣੀ ਦੀ ਲੋੜ ਪੂਰੀ ਕਰਨ ਵਾਸਤੇ ਖੂਹ ਲਵਾਏ। ਲਾਹੌਰ ਵਿੱਚ ਕਾਲ ਪੈ ਗਿਆ, ਜਿਹੜਾ ਸਮਾਂ ਸਰਕਾਰਾਂ ਦਾ ਬਣਦਾ ਸੀ, ਜਿਹੜੀ ਜ਼ਿੰਮੇਵਾਰੀ ਸਰਕਾਰਾਂ ਦੀ ਬਣਦੀ ਸੀ, ਉਹ ਕੰਮ ਗੁਰੂ ਅਰਜਨ ਸਾਹਿਬ ਨੇ ਆਪ ਕੀਤੇ। ਪਰ ਉਹਨਾਂ ਨੂੰ ਇਨਾਮ ਕੀ ਮਿਲਿਆ? ਜਿਸ ਸੀਸ ਤੇ ਉਹਨਾਂ ਦੇ ਚੌਲ ਝੁਲਣਾ ਚਾਹੀਦਾ ਸੀ, ਜਿਸ ਸੀਸ ਅੱਗੇ ਸਿਰ ਝੁਕਣਾ ਚਾਹੀਦਾ ਸੀ, ਉਸੇ ਸੀਸ ਤੇ ਜ਼ਾਲਮ ਸਰਕਾਰਾਂ ਨੇ ਤੱਤੀ ਰੇਤ ਪਾਈ, ਉਬਲਦੀਆਂ ਦੇਗਾਂ ਵਿੱਚ ਬਿਠਾਇਆ ਗਿਆ, ਸੀਸ ਦੇ ਉੱਪਰ ਛਾਲੇ ਪਾਏ ਗਏ। ਇਹਨਾਂ ਪਰਉਪਕਾਰ ਜਿਸ ਧੰਨ ਗੁਰੂ ਅਰਜਨ ਸਾਹਿਬ ਬਾਰੇ ਭੱਟਾਂ ਨੇ ਕਿਹਾ, ਭੰਨ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ ਹਰ। ਜੇ ਰੱਬ ਦੀ ਮੂਰਤ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਕੁਝ ਹੋਇਆ, ਕਾਰਨ ਕਿ ਗੁਰੂ ਅਰਜਨ ਸਾਹਿਬ ਜੀ ਨੇ ਅਕਲ ਦਿੱਤੀ, ਸਿਆਣਪ ਦਿੱਤੀ। ਅੱਗੇ ਚੱਲੋ, ਇਹ ਗੁਰੂ ਹਰਰਾਏ ਪਾਤਸ਼ਾਹ, ਗੁਰੂ ਹਰਕ੍ਰਿਸ਼ਨ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ। ਇਹ ਮੈਂ ਗੱਲ ਕਹੀ ਸੀ ਕਿ ਭਾਵੇਂ ਸਾਡੇ ਇਹਨਾਂ ਵਿਚਾਰਾਂ ਨੂੰ ਕਈ ਲੋਕ ਭੜਕਾਲੂ ਭਾਸ਼ਣ ਕਹਿੰਦੇ ਨੇ ਕਿ ਕਿਸੇ ਨੂੰ ਭੜਕਾਉਣ ਦੀ ਗੱਲ ਕਰਦੇ ਨੇ। ਜਿਸ ਦੇਸ਼ ਵਿੱਚ ਅੱਜ ਆਪਾਂ ਬੈਠੇ ਹਾਂ, ਭਾਵੇਂ ਕਿ ਇਸ ਦੇਸ਼ ਵਿੱਚ ਜਿੰਨੇ ਵੀ ਦੇਵੀ ਦੇਵਤੇ ਨੇ, ਕੋਈ ਵੀ ਦੇਵੀ ਦੇਵਤਾ ਸ਼ਸਤਰ ਤੋਂ ਬਿਨਾਂ ਨਹੀਂ ਵਿਖਾਇਆ ਜਾਂਦਾ, ਪਰ ਜਿਸ ਵਕਤ ਲੋੜ ਪੈਂਦੀ ਹੈ, ਮੁਸੀਬਤ ਪੈਂਦੀ ਹੈ, ਉਸ ਵਕਤ ਕੋਈ ਦਰਵਾਜ਼ਾ ਨਹੀਂ ਆਪਣਾ ਖੋਲਦਾ, ਸਾਰਿਆਂ ਨੂੰ ਸਾਰੇ ਦਰਵਾਜ਼ੇ ਛੱਡ ਕੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਵਿੱਚ ਆਉਣਾ ਪੈਂਦਾ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਆਪਣਾ ਸੀਸ ਦਿੰਦੇ ਹਨ। ਕਈ ਵਾਰੀ ਕਿਹਾ ਜਾਂਦਾ ਹੈ ਕਿ ਸਿੱਖ ਜਿਹੜੇ ਨੇ ਲੜਾਕੂ ਕੌਮ ਹੈ, ਜਾਂ ਸਿੱਖ ਜਿਹੜੇ ਨੇ ਉਹ ਜੁਰਮ ਕਰਨ ਵਾਲੀ ਕੌਮ ਹੈ, ਜਾਂ ਸਿੱਖ ਜਰਾਇਮ ਪੇਸ਼ਾ ਕੌਮ ਹੈ। ਸਿੱਖ ਜੁਰਮ ਕਰਨ ਵਾਸਤੇ ਪੈਦਾ ਨਹੀਂ ਹੋਇਆ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਿੰਨੀਆਂ ਵੀ, ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਦਸਮ ਪਾਤਸ਼ਾਹ ਤੱਕ ਗੁਰੂ ਪਾਤਸ਼ਾਹ ਨੇ ਜਿੰਨੀਆਂ ਵੀ ਜੰਗਾਂ ਲੜੀਆਂ ਨੇ, ਘਰ ਆਏ ਜਿਹੜੇ ਦੁਸ਼ਮਣ ਨੇ, ਇਹ ਗਾਂਧੀ ਸੀ ਜਿਹੜਾ ਕਹਿੰਦਾ ਸੀ ਇੱਕ ਗੱਲ ਤੇ ਥੱਪੜ ਮਾਰੋ ਤੇ ਦੂਜੀ ਗੱਲ ਅੱਗੇ ਕਰ ਦਿਓ। ਗੁਰੂ ਨਾਨਕ ਦਾ ਸਿਧਾਂਤ ਇਹ ਹੈ ਕਿ ਨਾ ਜ਼ੁਲਮ ਕਰਨਾ ਤੇ ਨਾ ਜ਼ੁਲਮ ਸਹਿਣਾ ਹੈ। ਕਿਸੇ ਦੇ ਘਰ ਜਾ ਕੇ ਲੜਨਾ ਨਹੀਂ, ਪਰ ਕੋਈ ਘਰ ਆ ਗਿਆ ਤੇ ਉਹਨੂੰ ਖਾਲੀ ਹੱਥ ਜਾਣ ਨਹੀਂ ਦੇਣਾ। ਉਹਨੂੰ ਦੱਸਣਾ ਹੈ ਕਿ ਅਸੀਂ ਚੂੜੀਆਂ ਨਹੀਂ ਪਾਈਆਂ। ਤੁਸੀਂ ਸਿਧਾਂਤ ਪੜ੍ਹੋ ਆਪਣਾ। ਇੱਥੇ ਲੰਬਾ ਸਮਾਂ ਰਖੜੀਆਂ ਬੰਨ੍ਹਣ ਵਾਲਿਆਂ ਨੇ ਆਪਣੀਆਂ ਧੀਆਂ ਭੈਣਾਂ ਦੇ ਡੋਲੇ ਆਪਣੇ ਹੱਥੀਂ ਤੋੜ ਦਿੱਤੇ, ਪਰ ਗੁਰੂ ਕੇ ਖਾਲਸੇ ਨੇ ਭਾਈ ਜੱਸਾ ਸਿੰਘ ਆਹਲੂਵਾਲੀਆ, ਭਾਈ ਜੱਸਾ ਸਿੰਘ ਰਾਮਗੜੀਆ, ਜਿਨ੍ਹਾਂ ਨੇ ਰਖੜੀਆਂ ਨਹੀਂ ਬਣਾਈਆਂ ਪਰ ਦੁਸ਼ਮਣਾਂ ਦੇ ਘਰ ਵਿਕਦੀਆਂ ਧੀਆਂ ਭੈਣਾਂ ਬਚਾ ਕੇ ਘਰ ਲੈ ਕੇ ਆਂਦੀਆਂ। ਪਰ ਅੱਜ ਵੇਖੋ, ਮੈਂ ਇੱਕ ਉਦਾਹਰਨ ਦੇਣੀ ਚਾਹਾਂਗਾ। 11 ਨਵੰਬਰ 1675 ਈਸਵੀ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਦਿੱਲੀ ਦੇ ਧਰਤੀ ਤੇ ਸ਼ਹਾਦਤ ਦਾ ਜਾਮ ਪੀਂਦੇ ਨੇ, ਪਰ 1984 ਚ 1, 2, 3, 4 ਨਵੰਬਰ ਨੂੰ ਉਹੀ ਦਿੱਲੀ ਦੀ ਧਰਤੀ ਹੈ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਆਪਣਾ ਸੀਸ ਦਿੰਦੇ ਨੇ, ਉੱਥੇ ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੇ ਬਜ਼ੁਰਗ ਸਾਡਿਆਂ ਵੀਰਾਂ ਦੇ ਗਲਾਂ ਵਿੱਚ ਜ਼ਹਿਰ ਪਾ ਕੇ ਸਾੜੇ ਜਾ ਰਹੇ ਨੇ। ਕੌਣ ਨੇ ਇਹ? ਕੋਈ ਬਾਹਰੋਂ ਆਏ ਜ਼ਕਰੀਆ ਖਾਂ ਜਾਂ ਬਾਹਰੋਂ ਆਏ ਹਮਲਾਵਰ ਨਹੀਂ, ਸਗੋਂ ਸਾਡੇ ਆਪਣੇ ਜਿਹਨਾਂ ਨੂੰ ਅਸੀਂ ਆਪਣੇ ਭਰਾ ਕਹਿੰਦੇ ਰਹੇ ਹਾਂ। ਪਰ ਫਿਰ ਵੀ ਸਾਨੂੰ ਆਪਣੀ ਸਮਝ ਨਹੀਂ ਆ ਰਹੀ ਸਾਡਾ ਆਪਣਾ ਕੌਣ ਹੈ। ਕਮਾਲ ਦੀ ਗੱਲ ਵੇਖੋ, ਅੱਜ 14 ਨਵੰਬਰ ਤੋਂ ਲੈ ਕੇ ਕਿੰਨੇ ਦਿਨ ਹੋ ਗਏ ਹਨ ਜਿੱਥੇ ਅਮਰੀਕਾ ਦੇ ਵਿੱਚ ਇੱਕ ਵਿਅਕਤੀ ਭੁੱਖ ਹੜਤਾਲ ਤੇ ਇਸ ਕਰਕੇ ਬੈਠਦਾ ਹੈ ਕਿ ਕੁਝ ਸਿਟੀਜ਼ਨ ਬੰਦਿਆਂ ਨੂੰ ਜਿਹੜੇ ਉੱਥੋਂ ਦੇ ਨੇ ਉਹਨਾਂ ਨੂੰ ਪੱਕਿਆ ਕੀਤਾ ਜਾਏ, ਜਿਹੜੇ ਪੱਕੇ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਏ, ਤੇ ਓਬਾਮਾ ਮਿਲਣ ਵਾਸਤੇ ਆਉਂਦਾ ਹੈ ਇਸ ਦੇਸ਼ ਵਿੱਚ। ਜਦੋਂ ਪਿੰਡਾਂ ਵਿੱਚ, ਭਾਗਾਂ ਵਾਲੇ ਤੁਸੀਂ ਪਿੰਡਾਂ ਵਿੱਚੋਂ ਆਏ ਹੋ, ਇਹੋ ਲੀਡਰ ਮੈਕ ਫੜ ਕੇ ਮੁੜ ਕੇ ਭਾਸ਼ਣ ਦੇਣਗੇ, ਅਸੀਂ ਫਿਰ ਜੈਕਾਰੇ ਛੱਡਣੇ ਨੇ। ਜਿਹੜੇ ਲੀਡਰ ਇੱਥੇ ਪਤਾ ਲੈਣ ਤੱਕ ਨਹੀਂ ਆਏ, ਪੁੱਛਣ ਤੱਕ ਨਹੀਂ ਆਏ ਕਿ ਭਾਈ ਸਾਹਿਬ ਤੁਸੀਂ ਕੁਝ ਛਕਿਆ, ਤੁਹਾਡੀ ਅਸੀਂ ਆਵਾਜ਼ ਲੋਕਾਂ ਤੱਕ ਪਹੁੰਚਾਈਏ। ਆਮ ਜਨ ਸਧਾਰਨ ਵਿਅਕਤੀ ਜਿਹਦੇ ਅੰਦਰ ਪੰਥ ਦਾ ਦਰਦ ਹੈ ਇੱਥੇ ਪਹੁੰਚਿਆ ਹੈ, ਪਰ ਜਿਨ੍ਹਾਂ ਦੇ ਅੰਦਰ ਪੰਥ ਦਾ ਦਰਦ ਨਹੀਂ, ਸਿਰਫ ਪੰਥ ਦਾ ਨਾਂ ਲੈ ਕੇ ਉਹ ਦੁਨੀਆ ਨੂੰ ਗੁੰਮਰਾਹ ਕਰਦੇ ਨੇ। ਮਾਫ ਕਰਨਾ, ਅੱਜ ਸੋਚਣ ਵਾਸਤੇ ਸਾਨੂੰ ਤੁਰਨਾ ਪਵੇਗਾ ਕਿ ਚਾਹੇ ਉਹ ਕੌਮ ਦੇ ਰਾਗੀ ਨੇ, ਚਾਹੇ ਕੌਮ ਦੇ ਢਾਡੀ ਨੇ, ਚਾਹੇ ਕੌਮ ਦੇ ਪ੍ਰਚਾਰਕ ਨੇ, ਚਾਹੇ ਤਖਤਾਂ ਦੇ ਜਥੇਦਾਰ ਨੇ, ਚਾਹੇ ਸਾਡੀ ਪੰਥਕ ਸਰਕਾਰ ਹੈ। ਕਈ ਵਾਰੀ ਕਿਹਾ ਜਾਂਦਾ ਕਾਂਗਰਸ, ਉਹ ਤੇ ਹੈ ਹੀ ਨਹੀਂ ਸਾਡੀ ਆਪਣੀ, ਪਰ ਜਿਹੜੀ ਸਾਡੀ ਆਪਣੀ ਪੰਥਕ ਸਰਕਾਰ ਹੈ ਜਿਹਨੂੰ ਅਸੀਂ ਕਹਿੰਦੇ ਸਾਡੀ ਆਪਣੀ ਹੈ, ਮੈਂ ਭਾਈ ਗੁਰਦਾਸ ਦਾ ਇੱਕ ਬਚਨ ਕਹਾਂਗਾ, ਜੇ ਮਾਂ ਪੁੱਤੇ ਵਿਸ ਦੇ ਕੌਣ ਰੱਖਣ ਹਾਰਾ। ਜੇ ਗਵਾਂਢੀ ਜ਼ਹਿਰ ਦੇਵੇ ਤੇ ਮਾਂ ਛਾਤੀ ਦਾ ਦੁੱਧ ਪਿਆ ਕੇ ਉਸ ਬੱਚੇ ਨੂੰ ਪਿਆਰ ਦਿੰਦੀ ਹੈ, ਪਰ ਜਿੱਥੇ ਮਾਂ ਜ਼ਹਿਰ ਦੇ ਦੇਵੇ, ਦੱਸੋ ਦੁਨੀਆ ਤੇ ਬਚਾਏਗਾ ਕੌਣ? ਲੀਡਰ ਇੱਕ ਮਾਂ ਦੀ ਨਿਆਈ ਹੁੰਦਾ, ਜਿਹੜਾ ਮਾਂ ਦਾ ਰੂਪ ਰੋਲ ਅਦਾ ਕਰਨ ਵਾਲਾ ਲੀਡਰ ਹੀ ਪਬਲਿਕ ਨੂੰ ਜ਼ਹਿਰ ਦੇ ਦੇਵੇ, ਅੰਦਾਜ਼ਾ ਲਾਓ ਆਸ ਆਪਾਂ ਕਿੱਥੋਂ ਰੱਖਾਂਗੇ? ਜਿਹੜੀ ਗੱਲ ਭਾਈ ਗੁਰਦਾਸ ਨੇ ਗੁਰੂ ਨਾਨਕ ਸਾਹਿਬ ਦੇ ਆਗਮਨ ਵੇਲੇ ਕਹੀ ਸੀ ਨਾ, ਉਲਟੀ ਵਾੜ ਖੇਤ ਕੋ ਖਾਈ, ਅੱਜ ਵੀ ਸਮਾਂ ਉਹ ਹੀ ਵਾਪਰਿਆ। ਸਿਰਫ ਪਰਖ ਕਰ ਲਓ। ਇੱਕ ਬੇਨਤੀ ਮੈਂ ਜ਼ਰੂਰ ਕਹਿਣਾ ਚਾਹਾਂਗਾ, ਮਲਾਰ ਕੀ ਵਾਰ ਵਿੱਚ ਗੁਰੂ ਨਾਨਕ ਸਾਹਿਬ ਨੇ ਬੜੀ ਕੀਮਤੀ ਗੱਲ ਕਹੀ ਹੈ, ਸਿੱਖੋ ਜਦੋਂ ਤੱਕ ਪਾਰਖੂ, ਸਿੱਖ ਦੀ ਪਰਿਭਾਸ਼ਾ ਕੀ ਹੈ ਜੀ? ਪਾਰਖੂ। ਅਸੀਂ ਪਾਰਖੂ ਨਹੀਂ ਹਾਂ, ਸਾਨੂੰ ਪਤਾ ਨਹੀਂ ਸਾਡਾ ਆਪਣਾ ਕੌਣ ਹੈ ਤੇ ਸਾਡਾ ਬੇਗਾਨਾ ਕੌਣ ਹੈ। ਗੁਰੂ ਨਾਨਕ ਸਾਹਿਬ ਨੇ ਮਲਾਰ ਕੀ ਵਾਰ ਵਿੱਚ ਇੱਕ ਬੜੀ ਪਿਆਰੀ ਗੱਲ ਕਹੀ ਹੈ, ਹਰਨਾ ਬਾਜਾਂ ਤੈ ਸਿਕਦਾਰਾ ਇਹਨਾਂ ਪੜਿਆ ਨਾਉ। ਸ਼ਿਕਾਰੀ ਹਿਰਨ ਨੂੰ ਪੜ੍ਹਾ ਕੇ ਬਕਾਇਦਾ ਜੰਗਲ ਵਿੱਚ ਛੱਡਦਾ ਹੈ, ਉਹਦੇ ਕੰਨ ਵਿੱਚ ਇੱਕ ਆਵਾਜ਼ ਪਾਉਂਦਾ ਹੈ, ਕਹਿੰਦਾ ਤੂੰ ਮੇਰਾ ਆਪਣਾ ਹੈ।
ਤੂੰ ਮੇਰਾ ਆਪਣਾ, ਤੂੰ ਜੰਗਲ ਵਿੱਚ ਜਾ, ਆਪਣੇ ਭਰਾਵਾਂ ਨੂੰ ਪਿੱਛੇ ਲਾ ਕੇ ਲਿਆ, ਤੈਨੂੰ ਮੈਂ ਕੁਝ ਨਹੀਂ ਕਹਿਣਾ, ਪਰ ਜਿਹੜੇ ਤੇਰੇ ਪਿੱਛੇ ਲਾ ਕੇ ਆਉਣਗੇ ਉਹਨਾਂ ਨੂੰ ਮੈਂ ਜਿਉਂਦੇ ਨਹੀਂ ਛੱਡਣਾ। ਇਦਾਂ ਸ਼ਿਕਾਰੀ ਬਾਜ ਨੂੰ ਪੜਾ ਕੇ ਆਕਾਸ਼ ਵਿੱਚ ਛੱਡਦਾ ਹੈ, ਉਹਦੇ ਕੰਨ ਵਿੱਚ ਇੱਕ ਆਵਾਜ਼ ਪਾਉਂਦਾ ਹੈ, ਤੂੰ ਜਾ ਆਪਣੇ ਭਰਾਵਾਂ ਨੂੰ, ਜਾਤ ਭਰਾਵਾਂ ਨੂੰ ਨਾਲ ਲੈ ਕੇ ਆ, ਤੈਨੂੰ ਕੁਝ ਨਹੀਂ ਕਹਿਣਾ, ਪਰ ਜਿਹੜੇ ਤੇਰੇ ਪਿੱਛੇ ਲਾ ਕੇ ਆਉਣਗੇ ਉਹਨਾਂ ਨੂੰ ਮੈਂ ਜਿਉਂਦੇ ਨਹੀਂ ਛੱਡਣਾ। ਇਦਾਂ ਹੀ ਸਰਕਾਰੀ ਅਹਿਲਕਾਰ ਪੜ੍ਹਾ ਕੇ ਪਬਲਿਕ ਵਿੱਚ ਛੱਡੇ ਜਾਂਦੇ ਨੇ। ਸਾਡੇ ਨਾਲ 84 ਚੇਂਜ ਹੀ ਹੋਇਆ, ਜਿਹੜੇ ਕਹਿੰਦੇ ਸੀ ਟੈਂਕ ਸਾਡੀਆਂ ਛਾਤੀਆਂ ਉੱਤੋਂ ਦੀ ਲੰਘ ਕੇ ਜਾਣਗੇ, ਸਾਡੇ ਉੱਤੋਂ ਦੀ, ਅੱਜ ਕਿੱਥੇ ਨੇ? ਤੁਸੀਂ ਸੋਚ ਕੇ ਵੇਖੋ ਅੱਜ ਕਿੱਥੇ ਗਏ ਨੇ। ਭਾਈ ਗੁਰਬਖਸ਼ ਸਿੰਘ ਆਮ ਪਰਿਵਾਰ ਵਿੱਚ ਪੈਦਾ ਹੋ ਕੇ ਉਸ ਦੇ ਅੰਦਰ ਜੇ ਦਰਦ ਆਇਆ, ਬਾਕੀਆਂ ਦੇ ਅੱਜ ਹਰ ਮਾਂ, ਤੁਸੀਂ ਗ੍ਰਸਤੀ ਪਰਿਵਾਰਾਂ ਵਾਲੇ ਬੈਠੇ ਹੋ, ਹਰ ਮਾਂ ਉਡੀਕਦੀ ਹੈ ਕਿ ਮੇਰਾ ਪੁੱਤ ਸ਼ਾਮਾਂ ਨੂੰ ਘਰ ਆ ਜਾਏ, ਮੇਰੇ ਪੁੱਤ ਨੇ ਰੋਟੀ ਖਾਧੀ ਹੈ ਕਿ ਨਹੀਂ ਖਾਧੀ। ਸਜ਼ਾਵਾਂ, ਬੇਕਸੂਰ ਵਿਅਕਤੀ ਸਜ਼ਾਵਾਂ ਪੂਰੀਆਂ ਕਰਨ ਤੋਂ ਬਾਅਦ ਵੀ ਕਿੰਨਿਆਂ ਸਾਲਾਂ ਜੇਲ੍ਹਾਂ ਵਿੱਚ ਬੈਠੇ ਨੇ। ਪਰ ਮਾਰੋ ਧਿਆਨ ਸਾਧ ਸੰਗਤ, ਮਾਫ ਕਰਨਾ, ਗੁੱਸਾ ਨਾ ਮਨਾਇਓ, ਇਹ ਆਵਾਜ਼ ਜ਼ਰੂਰ ਪਹੁੰਚਾਇਓ। ਅੱਜ ਸਾਡੇ ਅੰਦਰ ਕੌਮੀਅਤ ਦਾ ਦਰਦ ਮੁੱਕ ਚੁੱਕਾ ਹੈ। ਅੱਜ ਐਰਕੀ 3 ਨਵੰਬਰ ਨੂੰ ਦੀਵਾਲੀ ਆਈ, 1 ਤੋਂ ਲੈ ਕੇ 4 ਨਵੰਬਰ ਤੱਕ 1984 ਚ ਕੀ ਵਾਪਰਿਆ, ਇੱਕ ਸਧਾਰਨ ਮੈਸੇਜ ਸੀ, ਉਹ ਪੜ੍ਹਿਓ। ਐਰਕੀ ਪਟਾਕਿਆਂ ਤੋਂ ਗੁਰੇਜ਼ ਕਰਿਓ, ਐਰਕੀ ਮਠਿਆਈਆਂ ਤੋਂ ਗੁਰੇਜ਼ ਕਰਿਓ। ਇਹ 1 ਤੋਂ 4 ਨਵੰਬਰ ਦਿਨ ਚੇਤੇ ਕਰਿਓ, ਤੁਹਾਡੀਆਂ ਧੀਆਂ ਨੂੰ, ਤੁਹਾਡਿਆਂ ਬਜ਼ੁਰਗਾਂ ਨੂੰ, ਤੁਹਾਡੇ ਘਰ ਬਰਬਾਦ ਕੀਤੇ ਗਏ। ਮੈਂ ਬੋਕਾਰੋ ਉਹ ਇਲਾਕਾ ਵੇਖ ਕੇ ਆਇਆ, ਮੈਂ ਉਸ ਪਰਿਵਾਰ ਨੂੰ ਮਿਲ ਕੇ ਆਇਆ। ਕਹਿੰਦੇ ਗਿਆਨੀ ਜੀ 3 ਨਵੰਬਰ ਨੂੰ ਬੋਕਾਰੋ ਜਦੋਂ ਭੀੜ ਚੱਲ ਕੇ ਆ ਰਹੀ ਸੀ, ਮੈਂ ਆਪਣੇ ਪਰਿਵਾਰ ਨੂੰ ਆਖਿਆ, ਧੀਓ ਇੱਜ਼ਤ ਨਾਲ ਲੁਟਵਾਇਓ, ਖੂਹ 'ਚ ਛਾਲ ਮਾਰ ਕੇ ਮਰ, ਜਿੰਨਾ ਲੜ ਸਕਦੀਆਂ ਲੜਿਓ, ਜਦੋਂ ਪਤਾ ਲੱਗਿਆ ਦੁਸ਼ਮਣ ਆਣ ਚੜੇ ਤੇ ਖੂਹ 'ਚ ਛਾਲ ਮਾਰ ਕੇ ਖਤਮ ਹੋ ਜਿਓ, ਪਰ ਆਪਣੀ ਇੱਜ਼ਤ ਨੂੰ ਨਾ ਲੁਟਵਾਇਓ। ਕਹਿੰਦੇ ਸਾਡੇ ਸਾਹਮਣੇ 1.5 ਮਹੀਨੇ ਦਾ ਬੱਚਾ ਕੂਕਰ 'ਚ ਪਾ ਕੇ ਪਾਪੀਆਂ ਨੇ ਪ੍ਰੈਸ਼ਰ ਤੇ ਉਹਦੀ ਸੀਟੀ ਮਰਾ ਦਿੱਤੀ। ਦੱਸੋ, ਜਿਹੜੇ ਸਾਨੂੰ ਅੱਤਵਾਦੀ ਕਹਿੰਦੇ, 1.5 ਮਹੀਨੇ ਦਾ ਬੱਚਾ ਵੀ ਇੱਥੇ ਅੱਤਵਾਦੀ ਹੈ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਵੀ ਅੱਤਵਾਦੀ ਹੈ, ਗੁਰਦੁਆਰੇ ਵੀ ਅੱਤਵਾਦੀ। ਇਹ ਪ੍ਰਿੰਸ ਹਰਿਆਣੇ ਦੇ ਇੱਕ ਖੂਹ ਵਿੱਚ ਡਿੱਗਾ ਸੀ, ਪੂਰੀ ਭਾਰਤ ਦੀ ਫੌਜ, ਰਾਸ਼ਟਰਪਤੀ, ਪ੍ਰਧਾਨ ਮੰਤਰੀ ਲਾਈਵ ਵੇਖਦਾ ਸੀ। ਇਹਦਾ ਅਰਥ ਨਹੀਂ ਵੀ ਪ੍ਰਿੰਸ ਵਰਗੇ ਬੱਚਿਆਂ ਨਾਲ ਸਾਨੂੰ ਪਿਆਰ ਨਹੀਂ, ਸਾਨੂੰ ਹਮਦਰਦੀ ਹੈ। ਬੱਚਾ ਕਿਸੇ ਜਾਤ, ਕਿਸੇ ਕੁਲ, ਕਿਸੇ ਮਜ਼ਹਬ ਦਾ ਹੋਵੇ, ਇਹ ਬੱਚਾ ਤੇ ਬੱਚਾ ਹੀ ਹੈ ਜੀ। ਸਾਨੂੰ ਹਮਦਰਦੀ ਉਸ ਪ੍ਰਿੰਸ ਬੱਚੇ ਨਾਲ। ਪਰ ਦੋਗਲੀ ਨੀਤੀ ਉੱਤੇ ਗੁੱਸਾ ਆਉਂਦਾ ਹੈ ਕਿ ਉਹ ਭਾਰਤ ਦੀ ਫੌਜ ਹੈ ਜਿਹਨੇ ਅੱਡੀ ਚੋਟੀ ਦਾ ਜ਼ੋਰ ਪ੍ਰਿੰਸ ਨੂੰ ਬਚਾਉਣ ਵਾਸਤੇ ਲਾਤਾ, ਦੇਸ਼ ਦਾ ਰਾਸ਼ਟਰਪਤੀ, ਪ੍ਰਧਾਨ ਮੰਤਰੀ ਲਾਈਵ ਵੇਖ ਰਿਹਾ ਹੈ, ਪਰ ਉਹੀ ਫੌਜ ਹੈ 84 ਵਿੱਚ ਡੇਢ ਡੇਢ ਮਹੀਨਿਆਂ ਦੇ ਬੱਚੇ ਜਿਹੜੇ 6 ਜੂਨ ਨੂੰ ਆਪਣੇ ਪਰਿਵਾਰ ਦੇ ਨਾਲ, ਬੱਚੇ ਮਾਤਾ ਪਿਤਾ ਦੇ ਨਾਲ ਦਰਬਾਰ ਸਾਹਿਬ ਆਏ, ਕੰਧਾਂ ਨਾਲ ਫੜ ਕੇ ਪਟਕਾ ਪਟਕਾ ਕੇ ਮਾਰੇ ਗਏ। ਹੱਦ ਹੋ ਗਈ। ਇੱਕ ਪ੍ਰਿੰਸ ਨੂੰ ਬਚਾਉਣ ਵਾਸਤੇ ਫੌਜ ਅੱਡੀ ਚੋਟੀ ਦਾ ਜ਼ੋਰ ਲਾਉਂਦੀ ਹੈ। ਇਧਰ ਗੁਨਾਹ ਕੀ ਸੀ ਉਹਨਾਂ ਬੱਚਿਆਂ ਦਾ? ਉਹ ਸਿੱਖ ਸਨ, ਸਿੱਖ ਪਰਿਵਾਰ ਨਾਲ ਸੰਬੰਧ ਰੱਖਦੇ ਸਨ। ਇਹ ਦੇਸ਼ ਹੈ, ਸਿਆਣੇ ਬਣ ਜਾਓ, ਸਮਝ ਆ ਜਾ ਸਾਨੂੰ। ਇੱਥੇ ਕੋਈ ਮੱਥੇ ਤੇ ਤਿਲਕ ਲਾਏ, ਤੇੜ ਧੋਤੀ ਬੰਨੇ, ਸਿਰ ਤੇ ਬੋਦੀ ਰੱਖੇ ਤੇ ਉਹ ਗਾਂਧੀਵਾਦੀ ਹੈ। ਇੱਥੇ ਸਿਰ ਤੇ ਦਸਤਾਰ ਸਜਾਏ, ਗਲ 'ਚ ਸ੍ਰੀ ਸਾਹਿਬ ਪਾਏ, ਕੇਸ ਦਾੜਾ ਰੱਖੇ ਤੇ ਉਹਨੂੰ ਅੱਤਵਾਦੀ ਕਿਹਾ ਜਾਂਦਾ ਹੈ। ਮਾਣ ਨਾ ਕਹੋ, ਅਸੀਂ ਕਲਗੀਧਰ ਦੇ ਬੱਚੇ ਹਾਂ, ਕਲਗੀਧਰ ਦੇ ਪੁੱਤਰ ਧੀਆਂ ਹਾਂ। ਭਾਈ ਗੁਰਬਖਸ਼ ਸਿੰਘ ਦੀ ਇਸ ਲਹਿਰ ਵਿੱਚ ਸਾਥ ਦੇਣ ਵਾਲੇ ਨੌਜਵਾਨ ਵੀਰੋ, ਇੱਥੋਂ ਪ੍ਰਣ ਕਰਕੇ ਜਾਓ, ਕਦੀ ਕੇਸਾਂ ਨੂੰ ਹੱਥ ਨਹੀਂ ਲਾਓਗੇ, ਕਦੀ ਨਸ਼ਿਆਂ ਵਿੱਚ ਨਹੀਂ ਜਾਓਗੇ। ਅੱਜ ਦੁਸ਼ਮਣ ਇੰਨਾ ਚਲਾਕ ਹੈ, ਉਹਨਾਂ ਨੂੰ ਪਤਾ ਹੈ ਅਸੀਂ ਟੈਂਕਾਂ ਨਾਲ, ਤੋਪਾਂ ਨਾਲ ਹਰ ਤਰੀਕਾ ਵਰਤ ਕੇ ਵੇਖ ਲਿਆ, ਨਹੀਂ ਖਤਮ ਹੋਏ।
ਅੱਜ ਇਹਨਾਂ ਨੂੰ ਅੰਦਰੋਂ ਮਾਰ ਦਿਓ, ਨਸ਼ੇ ਤਿਆਗੋ, ਜਿਸ ਲਹਿਰ ਵਿੱਚ ਸ਼ਾਮਲ ਹੋਣਾ ਅੱਜ ਇੰਨੇ ਸੁਚੇਤ ਹੋ ਜਾਓ ਕਿ ਆਪਣੀ ਕਾਇਆ ਨੂੰ ਨਰੋਈ ਰੱਖੋ। ਜਿਹੜੇ ਮੱਲ ਅਖਾੜੇ ਗੁਰੂ ਪਾਤਸ਼ਾਹ ਨੇ ਖਡੂਰ ਸਾਹਿਬ ਦੀ ਧਰਤੀ ਤੇ ਤਿਆਰ ਕੀਤੇ ਸੀ, ਮਕਸਦ ਕੀ ਸੀ? ਸਾਨੂੰ ਆਤਮਿਕ ਤੌਰ ਤੇ ਤਿਆਰ ਕਰਨਾ। ਜਿੱਦਣ ਆਪਣਾ ਵੋਟ ਬੈਂਕ ਤਿਆਰ ਕਰ ਲੋਗੇ, ਹਰ ਇੱਕ ਸਿੱਖ ਬਿਨਾਂ ਸਵਾਰਥ ਤੋਂ ਆਪਣੇ ਵੋਟ ਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰੇਗਾ। ਇਹ ਲੀਡਰ ਤੇ ਆਣ ਕੇ ਤੁਹਾਡਾ ਪਾਣੀ ਭਰਨਗੇ। ਜਿੱਦਣ ਤੁਹਾਡੇ ਵਿੱਚ ਏਕਤਾ ਆ ਗਈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋੜੀ ਗੁਰਮੁਖ ਬੈਠੋ ਸਭਾ। ਜਥੇਬੰਦੀਆਂ ਆਪਣੀਆਂ ਇਹਨਾਂ ਸੋਚਾਂ ਤੋਂ ਉੱਪਰ ਉੱਠ ਕੇ ਸਿੱਖੀ ਦੇ ਨਾਂ ਤੇ ਇਕੱਠੇ ਹੋ ਜਾਓ। ਜਦੋਂ ਤੁਸੀਂ ਸਿੱਖੀ ਦੇ ਨਾਂ ਤੇ, ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਇਕੱਠੇ ਹੋ ਗਏ, ਮੈਂ ਦਾਅਵੇ ਨਾਲ ਕਹਿੰਦਾ, ਲੀਡਰ ਨੂੰ ਤੁਸੀਂ ਕਹੋ ਨਾ ਜੁੱਤੀਆਂ ਝਾੜ, ਤੁਹਾਡੇ ਉਹ ਸਿਧਾਂਤ ਨੂੰ ਆਣ ਕੇ ਜੁੱਤੀਆਂ ਵੀ ਝਾੜੇਗਾ। ਨੂੰ ਪਤਾ ਹੋਵੇਗਾ ਸਿੱਖਾਂ ਵਿੱਚ ਏਕਤਾ ਆ ਗਈ। ਅੱਜ ਉਹਨਾਂ ਨੂੰ ਪਤਾ ਇਹਨਾਂ ਵਿੱਚ ਏਕਤਾ ਨਹੀਂ ਹੈ, ਇਹ ਇੱਕ ਐਨੂੰ ਜਾਂਦਾ, ਦੂਜਾ ਐਨੂੰ ਜਾਂਦਾ। ਹੁਣ ਤੁਸੀਂ ਵੇਖ ਲਓ ਕਿ ਜੇ ਆਪਾਂ ਇਸ ਲਹਿਰ ਨੂੰ ਮਜ਼ਬੂਤ ਕਰਨਾ, ਆਪਣੀ ਸੋਚ ਨੂੰ ਛੱਡ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਈਏ, ਗੁਰੂ ਦੇ ਸਿਧਾਂਤ ਨੂੰ ਲਾਗੂ ਕਰੀਏ, ਨਸ਼ੇ ਤਿਆਗੀਏ, ਤੇ ਤਾਂ ਕਿ ਦੁਸ਼ਮਣ ਨੂੰ ਪਤਾ ਲੱਗ ਸਕੇ। ਗਲਤੀਆਂ ਹਰ ਇਨਸਾਨ ਕੋਲ ਹੁੰਦੀਆਂ, ਪਰ ਉਹਨਾਂ ਗਲਤੀਆਂ ਤੋਂ ਸਿੱਖਦਾ ਕੋਈ ਕੋਈ ਹੈ। ਜਿਵੇਂ ਭਾਈ ਜਰਨੈਲ ਸਿੰਘ ਨੇ ਗੱਲ ਦੱਸੀ, ਇਹ ਆਵਾਜ਼ ਹੁਣ ਇੱਥੇ ਨਹੀਂ ਹੈ, ਵਿਦੇਸ਼ਾਂ ਵਿੱਚ ਇਹ ਤੋਂ ਕਈ ਗੁਣਾ ਵੱਧ ਹੈ। ਇੱਥੇ ਤਾਂ ਸਾਡਾ ਸਵਾਰਥ ਹੈ। ਕੋਈ ਮਾਫ ਕਰਨਾ, ਮੈਂ ਕੱਲ ਵੀ ਇੱਕ ਕਥਾ 'ਚ ਗੱਲ ਕਹੀ ਸੀ। ਅੱਜ ਜਦੋਂ ਹੁਣ ਦਸੰਬਰ ਦਾ ਮਹੀਨਾ ਚੱਲ ਰਿਹਾ ਹੈ, ਜਦੋਂ ਇਲੈਕਸ਼ਨ ਆਉਂਦੀਆਂ ਨੇ, ਕੋਈ ਆਪਣੇ ਦਰਵਾਜ਼ੇ ਤੇ ਪੰਜੇ ਦਾ ਨਿਸ਼ਾਨ ਲਾਉਂਦਾ ਹੈ, ਮੈਂ ਪੰਜੇ ਦਾ ਹਾਂ, ਕੋਈ ਤੱਕੜੀ ਦਾ ਲਾਉਂਦਾ ਹੈ, ਕੋਈ ਫੁੱਲ ਦਾ ਲਾਉਂਦਾ ਹੈ। ਮਾਫ ਕਰਨਾ, ਸਾਡੀ ਇੰਨੀ ਜ਼ਮੀਰ ਵਿਕ ਚੁੱਕੀ ਹੈ, ਕੋਈ ਕਲਗੀਧਰ ਪਾਤਸ਼ਾਹ ਆਪਣੇ ਦਰਵਾਜ਼ੇ ਤੇ ਬੋਲ ਨਹੀਂ ਲਾਉਂਦਾ, ਬਾਬਾ ਅਜੀਤ ਸਿੰਘ ਮੈਂ ਤੇਰਾ ਬੰਦਾ ਹਾਂ, ਬਾਬਾ ਫਤਿਹ ਸਿੰਘ ਮੈਂ ਤੇਰਾ ਬੰਦਾ ਹਾਂ, ਗੁਰੂ ਗੋਬਿੰਦ ਸਿੰਘ ਮੈਂ ਤੇਰਾ ਬੰਦਾ। ਅੱਜ ਅਸੀਂ ਲੀਡਰਾਂ ਦੇ ਬੰਦੇ ਬਣ ਗਏ ਹਾਂ, ਅੱਜ ਅਸੀਂ ਗੁਰੂ ਦੇ ਬੰਦੇ ਨਹੀਂ ਬਣੇ। ਅਸੀਂ ਜਥੇਬੰਦੀਆਂ ਦੇ ਬੰਦੇ ਬਣ ਗਏ ਹਾਂ, ਗੁਰੂ ਦੇ ਬੰਦੇ ਨਹੀਂ ਬਣੇ। ਜਿਹੜੀ ਬਾਣੀ 'ਚ ਗੱਲ ਲਿਖੀ ਸੀ ਨਾ, ਸਤਿਗੁਰੂ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ। ਜਦੋਂ ਤੱਕ ਅਸੀਂ ਗੁਰੂ ਦੇ ਬੰਦੇ ਨਹੀਂ ਬਣਦੇ, ਉਦੋਂ ਤੱਕ ਗੱਲ ਬਣਨੀ ਨਹੀਂ। ਆਓ ਆਪਣੀ ਆਪਣੀ ਸੋਚ ਛੱਡ ਕੇ ਗੁਰੂ ਦੀ ਸੋਚ ਅਪਣਾ ਲਈਏ, ਇੱਕ ਝੰਡੇ ਥੱਲੇ ਇਕੱਠੇ ਹੋਵਾਂਗੇ ਤੇ ਫਿਰ ਸਾਡੇ ਅੰਦਰ ਇੱਕ ਏਕਤਾ, ਪਿਆਰ, ਇਤਫਾਕ ਆਏਗਾ। ਅਸੀਂ ਅਰਦਾਸ ਕਰਦੇ ਹਾਂ ਕਿ ਭਾਈ ਗੁਰਬਖਸ਼ ਸਿੰਘ ਖਾਲਸਾ ਨੂੰ ਮਾਲਕ ਚੜ੍ਹਦੀ ਕਲਾ ਬਖਸ਼ੇ ਤੇ ਬਾਕੀ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦਾ ਸਾਥ ਦਈਏ। ਆਤਮਿਕ ਬਲ ਗੁਰੂ ਨੇ ਬਹੁਤ ਬਖਸ਼ਿਸ਼ ਕੀਤਾ ਹੋਇਆ ਹੈ ਕਿ ਇੰਨਾ ਲੰਬਾ ਸਮਾਂ ਗੁਰੂ ਦੀ ਕਿਰਪਾ ਤੋਂ ਬਿਨਾਂ ਨਹੀਂ ਕੱਢਿਆ ਜਾ ਸਕਦਾ। ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।